ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਪਿਛਲੀ ਸਾਖੀ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਸੀ ਕਿਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਅਵਿਨਾਸ਼ੀ ਮੁਨੀ ਜੀ ਤੋਂ ਆਗਿਆ ਲੈ ਕਰਕੇ ਤਪਤ ਨਗਰ ਵਿੱਚ ਆ ਜਾਂਦੇ ਹਨ ਅਤੇ ਬਾਲ ਧਨੀ ਰਾਏ ਦਾ ਭਲਾ ਕਰਦੇ ਹਨ, ਉੱਧਾਰ ਕਰਦੇ ਹਨ। ਅੱਜ ਦੀ ਸਾਖੀ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ ਬਾਬਾ ਸ਼੍ਰੀ ਚੰਦ ਜੀ ਦਾ ਕਾਸ਼ੀ ਵਿੱਚ ਜਾਣਾ, ਉਪਦੇਸ਼ ਦੇਣਾ। ਸੋ ਤਪਤ ਨਗਰ ਤੋਂ ਚੱਲ ਕੇ ਬਾਬਾ ਸ਼੍ਰੀ ਚੰਦ ਜੀ ਪਹਿਲੇ ਆਗਰੇ ਗਏ, ਬੇਅੰਤ ਜੀਵਾਂ ਦਾ ਉੱਧਾਰ ਕੀਤਾ। ਉਸ ਤੋਂ ਬਾਅਦ ਬਾਬਾ ਜੀ ਇਟਾਵੇ ਵੱਲ ਨੂੰ ਚੱਲ ਪਏ, ਜਿੱਥੇ ਬਹੁਤ ਸਾਰੇ ਸਤਸੰਗੀ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਰੋਜ਼ ਆਉਂਦੇ, ਕਥਾ ਉਪਦੇਸ਼ ਸਰਵਣ ਕਰਦੇ ਅਤੇ ਪ੍ਰੇਮ ਸਹਿਤ ਸੇਵਾ ਕਰਦੇ। ਹੌਲੀ ਹੌਲੀ ਭਗਵਾਨ ਜੀ ਯਾਤਰਾ ਅੱਗੇ ਵਧਾਉਂਦੇ ਹੋਏ ਅਯੋਧਿਆ ਪਹੁੰਚੇ, ਜਿੱਥੇ ਸ਼੍ਰੀ ਰਾਮਚੰਦਰ ਜੀ ਦੀ ਜਨਮ ਭੂਮੀ ਹੈ। ਉੱਥੇ ਕੁਝ ਦਿਨ ਕਮਲ ਮੁਨੀ ਜੀ ਦੇ ਨਾਲ ਰਹੇ, ਰਾਮਾ ਅਵਤਾਰ ਦੀ ਮਹਿਮਾ ਵਰਣਨ ਕਰਦੇ ਰਹੇ ਅਤੇ ਉੱਥੋਂ ਉੱਠ ਕੇ ਮਹਾਰਾਜ ਜੀ ਪ੍ਰਯਾਗਰਾਜ ਤੀਰਥ ਉੱਤੇ ਪਹੁੰਚੇ, ਜਿੱਥੇ ਭਾਰੀ ਗਿਣਤੀ ਵਿੱਚ ਰਿਸ਼ੀ ਮੁਨੀ ਆਏ ਹੋਏ ਸਨ। ਮਾਘ ਮਹੀਨੇ ਦਾ ਬਹੁਤ ਹੀ ਭਾਰੀ ਮੇਲਾ ਲੱਗਿਆ ਹੋਇਆ ਸੀ। ਉੱਥੇ ਆਪ ਨੇ ਗਿਆਨ ਦੀ ਵਿਆਖਿਆ ਆਰੰਭ ਕੀਤੀ। ਮੁਕਤੀ ਦਾ ਸਾਧਨ ਯੁਕਤ ਯੁਕਤ ਸੰਗਤਾਂ ਪ੍ਰਤੀ ਕਹਿੰਦੇ ਰਹੇ। ਯੋਗ ਸਾਧਨ ਤਥਾ ਹਵਨ ਪੂਜਾ, ਜਪ ਤਪ, ਆਰਾਧਨਾ ਆਦਿ ਉੱਤੇ ਭਾਸ਼ਣ ਦਿੰਦੇ ਰਹੇ, ਵਿਆਖਿਆ ਕਰਦੇ ਰਹੇ। ਬਾਬਾ ਜੀ ਦੇ ਉਪਦੇਸ਼ ਕਰਦੇ ਸਮੇਂ ਬਹੁਤ ਸਾਰੀ ਸੰਗਤ ਉਹਨਾਂ ਨਾਲ ਜੁੜਦੀ, ਜੁੜ ਕੇ ਬੈਠਦੀ, ਭਗਤੀ ਵਿੱਚ ਲੀਨ ਹੁੰਦੀ। ਬਹੁਤ ਸਾਰੇ ਵਿਦਵਾਨ ਲੋਕ ਵੀ ਬਾਬਾ ਜੀ ਦੀ ਸੰਗਤ ਕਰਦੇ, ਸ਼ੰਕਾ ਪ੍ਰਸ਼ਨ ਵੀ ਕਰਦੇ। ਕਈ ਅਣਜਾਣ ਬਣ ਕੇ ਆਉਂਦੇ, ਬਾਬਾ ਜੀ ਉਹਨਾਂ ਨੂੰ ਯਥਾ ਯੋਗ ਉੱਤਰ ਦੇ ਕੇ ਉਹਨਾਂ ਦਾ ਉੱਧਾਰ ਕਰਦੇ, ਭਲਾ ਕਰਦੇ। ਬਹੁਤ ਸਾਰੇ ਵਿਦਵਾਨ ਧੰਨ ਧੰਨ ਕਰਕੇ ਮੁੜਦੇ, ਬਾਬਾ ਜੀ ਦੀ ਮਹਿਮਾ ਗਾਉਂਦੇ। ਲੱਖਾਂ ਹੀ ਲੋਕਾਂ ਵਿੱਚ ਯਸ਼ ਫੈਲ ਗਿਆ ਸੀ ਕਿ ਬਾਬਾ ਸ਼੍ਰੀ ਚੰਦ ਜੀ ਬਹੁਤ ਉੱਚੇ ਵਿਦਵਾਨ ਹਨ, ਅਵਤਾਰ ਹਨ। ਸੋ ਦਿਨ ਪ੍ਰਤੀ ਦਿਨ ਸੰਗਤ ਵੱਧਦੀ ਗਈ, ਜੁੜਦੀ ਗਈ। ਇਸ ਤਰ੍ਹਾਂ ਸਮਾਂ ਪਾ ਕੇ ਸ਼ਿਵਰਾਤਰੀ ਦਾ ਸਮਾਂ ਨੇੜੇ ਆਇਆ। ਸੋ ਬਾਬਾ ਜੀ ਸ਼ਿਵਰਾਤਰੀ ਨੂੰ ਮੁੱਖ ਰੱਖਦੇ ਹੋਏ ਕਾਂਸ਼ੀ ਵੱਲ ਨੂੰ ਤੁਰ ਪਏ। ਜਦ ਬਾਬਾ ਜੀ ਕਾਂਸ਼ੀ ਪਹੁੰਚੇ, ਉਸ ਸਮੇਂ ਬਿਕਰਮ ਸੰਮਤ ਸੋਲਾਂ ਸੌ ਬਹੱਤਰ ਸੀ। ਕਾਂਸ਼ੀ ਵਿੱਚ ਜਾ ਕੇ ਵਿਸ਼ਵਨਾਥ ਮੰਦਰ ਬਾਬਾ ਜੀ ਪਹੁੰਚੇ। ਉਸ ਮੰਦਰ ਵਿੱਚ ਪੁਜਾਰੀ ਹਮੇਸ਼ਾ ਹੀ ਭੋਗ ਲਗਵਾਉਂਦੇ ਸਨ। ਬਾਹਰੋਂ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਣ ਦੀ ਆਗਿਆ ਨਹੀਂ ਸੀ ਜਦ ਭਗਵਾਨ ਨੂੰ ਭੋਗ ਲੱਗਦਾ ਸੀ। ਜਦ ਬਾਬਾ ਜੀ ਉੱਥੇ ਪਹੁੰਚੇ, ਆਮ ਲੋਕਾਂ ਵਾਂਗ ਉਹਨਾਂ ਨੇ ਬਾਬਾ ਜੀ ਨੂੰ ਵੀ ਬਾਹਰ ਰੋਕ ਦਿੱਤਾ। ਬਾਬਾ ਸ਼੍ਰੀ ਚੰਦ ਜੀ ਵੀ ਬਾਹਰ ਰੁਕ ਗਏ। ਬਾਬਾ ਜੀ ਸਭ ਦੇਖ ਕੇ, ਸਮਝ ਕੇ ਬਾਹਰ ਆ ਗਏ। ਮਨ ਵਿੱਚ ਕੋਈ ਵੀ ਹਰਸ਼, ਕੋਈ ਵੀ ਸੋਗ ਨਹੀਂ ਰੱਖਿਆ ਅਤੇ ਧਿਆਨ ਲਗਾ ਕੇ ਮੰਦਰ ਦੇ ਬਾਹਰ ਬੈਠ ਗਏ। ਪੁਜਾਰੀ ਨੇ ਥਾਲ ਵਿੱਚ ਸਮੱਗਰੀ ਰੱਖੀ, ਪ੍ਰਸ਼ਾਦ ਰੱਖਿਆ, ਪ੍ਰਸ਼ਾਦ ਪਾ ਕੇ ਵਿਸ਼ਵਨਾਥ ਜੀ ਦੇ ਅੱਗੇ ਰੱਖ ਦਿੱਤਾ ਅਤੇ ਪਰਦਾ ਕਰਕੇ ਮਹਿਮਾ ਕਰਨ ਲੱਗ ਪਿਆ। ਪੁਜਾਰੀ ਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਪ੍ਰਸ਼ਾਦ ਸਮੱਗਰੀ ਵਾਲਾ ਥਾਲ ਗੁੰਮ ਸੀ। ਭਗਵਾਨ ਵਿਸ਼ਵਨਾਥ ਦੇ ਅੱਗੇ ਕੋਈ ਥਾਲ ਵੀ ਪਿਆ ਨਹੀਂ ਸੀ। ਦੂਜੇ ਪੁਜਾਰੀ ਵੀ ਬੜੇ ਅਚਰਜ ਵਿੱਚ ਪੈ ਗਏ। ਉਹਨਾਂ ਨੇ ਸੋਚਿਆ ਕਿ ਇਹ ਜ਼ਰੂਰ ਜਿਸ ਸਾਧੀ ਸਾਧੂ ਨੂੰ ਅੰਦਰ ਜਾਣ ਤੋਂ ਰੋਕਿਆ ਸੀ, ਉਹ ਸਾਧੂ ਨਾਰਾਜ਼ ਹੋ ਗਏ ਹਨ, ਉਹਨਾਂ ਦੇ ਕੋਲ ਖਿਮਾ ਯਾਚਨਾ ਕਰਨੀ ਚਾਹੀਦੀ ਹੈ। ਉਹਨਾਂ ਨੇ ਬਾਬਾ ਜੀ ਨੂੰ ਭਾਲਣਾ ਸ਼ੁਰੂ ਕੀਤਾ ਅਤੇ ਮਨ ਵਿੱਚ ਇਹ ਧਿਆਇਆ ਕਿ ਸੰਤਾਂ ਨੂੰ ਜ਼ਰੂਰ ਮਨਾਉਣਾ ਹੈ ਅਤੇ ਖਿਮਾ ਯਾਚਨਾ ਮੰਗਣੀ ਹੈ, ਨਹੀਂ ਤਾਂ ਬਾਕੀ ਦੇ ਕੰਮ ਵੀ ਵਿਗੜ ਜਾਣਗੇ। ਬਾਬਾ ਜੀ ਦੀ ਮੰਦਰ ਦੇ ਪਾਸ ਬੈਠੇ ਬਿਰਤੀ ਲਗਾ ਕੇ ਬੈਠੇ ਉਹਨਾਂ ਨੂੰ ਨਜ਼ਰ ਆਏ। ਸਮੱਗਰੀ ਦਾ ਥਾਲ ਵੀ ਬਾਬਾ ਜੀ ਦੇ ਕੋਲ ਹੀ ਪਿਆ ਹੋਇਆ ਸੀ। ਪੁਜਾਰੀਆਂ ਨੇ ਥਾਲ ਦੇਖਿਆ, ਹੱਥ ਜੋੜੇ, ਬਾਬਾ ਜੀ ਦੇ ਚਰਨੀਂ ਲੱਗੇ ਅਤੇ ਮਾਫੀ ਮੰਗੀ ਅਤੇ ਉਹਨਾਂ ਨੇ ਫਰਮਾਇਆ ਕਿ ਬਾਬਾ ਜੀ, ਅਸੀਂ ਬੜੇ ਵੱਡੇ ਭੁੱਲਣਹਾਰ ਹਾਂ ਜੋ ਆਪ ਜੀ ਨੂੰ ਸਮਝ ਨਹੀਂ ਸਕੇ, ਸਾਨੂੰ ਮਾਫ ਕਰ ਦਿਓ। ਬਾਬਾ ਜੀ ਮੁਸਕਰਾਏ, ਸਭ ਨਾਲ ਵਿਚਾਰ ਸਾਂਝਾ ਕੀਤਾ ਅਤੇ ਉਹਨਾਂ ਨੂੰ ਮਾਫ ਕਰ ਦਿੱਤਾ। ਸੋ ਸੰਗਤ ਜੀ, ਇਹ ਸੀ ਅੱਜ ਦੀ ਸਾਖੀ ਬਾਬਾ ਜੀ ਦੀ ਕਾਂਸ਼ੀ ਯਾਤਰਾ ਅਤੇ ਵਿਸ਼ਵਨਾਥ ਮੰਦਰ ਦਾ ਪ੍ਰਸੰਗ। ਹੋਰ ਸਾਖੀਆਂ ਲਈ ਜੁੜੇ ਰਹੋ ਬਾਬਾ ਸ਼੍ਰੀ ਚੰਦ ਟੀਵੀ ਨਾਲ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਵਾਹਿਗੁਰੂ ਜੀ।